ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਵੀਰ ਭਰਾਵਾਂ ਨੂੰ ਤੇ ਕਿਸਾਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਆਪਣੇ ਵੀਰ ਭਰਾ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੀ ਕਣਕ ਦੇ ਵਿੱਚ ਪਹਿਲੀ ਯੂਰੀਆ ਦੀ। ਕਣਕ ਦੇ ਵਿੱਚ ਜਿਹੜੀ ਪਹਿਲੀ ਯੂਰੀਆ ਹੈ, ਆਪਾਂ ਨੂੰ ਕਦੋਂ ਆਪਾਂ ਨੂੰ ਖੇਤ ਦੇ ਵਿੱਚ ਕਣਕ ਦੇ ਵਿੱਚ ਪਾਉਣੀ ਚਾਹੀਦੀ ਹੈ, ਪਹਿਲਾ ਪਾਣੀ ਲਗਾ ਕੇ ਪਾਈਏ ਜਾਂ ਫਿਰ ਪਹਿਲੇ ਪਾਣੀ ਤੋਂ ਕਿੰਨੇ ਦਿਨ ਪਹਿਲਾਂ ਜਿਹੜਾ ਆਪਾਂ ਯੂਰੀਆ ਖਾਦ ਆਪਾਂ ਨੂੰ ਖੇਤ ਦੇ ਵਿੱਚ ਪਾ ਦੇਣੀ ਚਾਹੀਦੀ ਹੈ, ਸਹੀ ਤਰੀਕਾ ਕੀ ਹੈ, ਇਸ ਵੀਡੀਓ ਦੇ ਵਿੱਚ ਆਪਾਂ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਦੇ ਨਾਲ ਬਣੇ ਰਹੋ ਤੇ ਹੋਰ ਆਪਣੇ ਵੀਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹਰ ਇੱਕ ਜ਼ਿਮੀਂਦਾਰ ਭਰਾ ਤੱਕ ਜਿਹੜੀ ਆਪਣੀ ਜਾਣਕਾਰੀ ਪਹੁੰਚ ਸਕੇ। ਹਾਂਜੀ, ਹੁਣ ਕਿਸਾਨਾਂ ਦੇ ਆਪਣੇ ਆਪਣੇ ਤਜਰਬੇ ਨੇ। ਕਈ ਕਿਸਾਨ ਭਰਾ ਕੀ ਕਰਦੇ ਆ, ਅੱਜ ਆਪਾਂ ਯੂਰੀਆ ਪਾਈ, ਸਵੇਰੇ ਯੂਰੀਆ ਪਾ ਕੇ ਦੁਪਹਿਰ ਸਮੇਂ ਆਪਾਂ ਕਣਕ ਨੂੰ ਪਾਣੀ ਸ਼ੁਰੂ ਕਰ ਦਿੰਦੇ ਆ। ਤੇ ਕਈ ਜ਼ਿਮੀਂਦਾਰ ਭਰਾ ਕੀ ਕਰਦੇ ਆ, ਇੱਕ ਦਿਨ ਪਹਿਲਾਂ ਯੂਰੀਆ ਪਾ ਕੇ ਦੂਜੇ ਦਿਨ ਜਿਹੜਾ ਕਣਕ ਨੂੰ ਪਾਣੀ ਸ਼ੁਰੂ ਕਰ ਦਿੰਦੇ ਆ। ਤੇ ਕਈ ਜਿਹੜੇ ਵੀਰ ਭਰਾ ਨੇ ਪਹਿਲੇ ਪਾਣੀ ਤੋਂ ਪਹਿਲਾਂ ਯੂਰੀਆ ਖਾਦ ਨਹੀਂ ਪਾਉਂਦੇ ਖੇਤ ਦੇ ਵਿੱਚ ਬਿਲਕੁਲ ਵੀ। ਉਹਨਾਂ ਦਾ ਆਪਣਾ ਤਜਰਬਾ ਹੈ, ਉਹਨਾਂ ਨੇ ਖੇਤ ਦੇ ਵਿੱਚ ਪਾਣੀ ਲਾ ਕੇ ਜਾਂ ਖੋਬੇ ਦੇ ਵਿੱਚ ਯੂਰੀਆ ਪਾਉਣੀ ਹੈ ਜਾਂ ਫਿਰ ਜਦੋਂ ਖੇਤ ਬੱਤਰ ਆ ਗਿਆ ਉਦੋਂ ਯੂਰੀਆ ਖਾਦ ਪਾਉਣੀ ਹੈ। ਤੇ ਇਹ ਸਾਰੇ ਜਿਹੜੇ ਤਜਰਬੇ ਹੈ, ਇਹਨਾਂ ਦੇ ਵਿੱਚੋਂ ਸਹੀ ਸਮਾਂ ਕੀ ਹੈ, ਆਪਾਂ ਨੂੰ ਪਹਿਲਾਂ ਯੂਰੀਆ ਪਾਈਏ ਜਾਂ ਫਿਰ ਨਾ ਪਾਈਏ, ਆਪਾਂ ਨੂੰ ਕੀ ਕੀ ਬੈਨੀਫਿਟ ਮਿਲੂਗਾ ਜੇ ਆਪਾਂ ਪਹਿਲਾਂ ਯੂਰੀਆ ਖਾਦ ਕਣਕ ਦੇ ਵਿੱਚ ਪਾਵਾਂਗੇ। ਪਹਿਲਾਂ ਤਾਂ ਆਪਾਂ ਜਾਣਕਾਰੀ ਇਹ ਤੁਹਾਨੂੰ ਦਈਏ ਵੀ ਯੂਰੀਆ ਖਾਦ ਆਪਾਂ ਨੂੰ ਪਹਿਲਾਂ ਪਾਣੀ ਤੋਂ ਪਹਿਲਾਂ ਪਾਉਣੀ ਕਿਉਂ ਜ਼ਰੂਰੀ ਹੈ। ਕਿਸਾਨ ਭਰਾਵੋ, ਪਹਿਲੇ ਪਾਣੀ ਤੋਂ ਪਹਿਲਾਂ ਚਾਹੋ ਤੁਸੀਂ ਅੱਧਾ ਗੱਟਾ ਹੀ ਜਿਹੜਾ ਯੂਰੀਆ ਖਾਦ ਪਾਓ, ਪਰ ਪਾਉਣੀ ਜ਼ਰੂਰੀ ਹੈ। ਉਹ ਪਾਉਣੀ ਕਿਉਂ ਜ਼ਰੂਰੀ ਹੈ? ਕਿਉਂਕਿ ਜੇ ਆਪਾਂ ਯੂਰੀਆ ਖਾਦ ਨਹੀਂ ਪਾਵਾਂਗੇ ਤਾਂ ਜਿਹੜੀ ਕਣਕ ਹੈ ਆਪਣੀ ਪਾਣੀ ਲੱਗਣ ਤੋਂ ਬਾਅਦ ਪੀਲਾਪਨ ਵੱਧ ਦਿਖਾਉਣ ਲੱਗ ਜਾਂਦੀ ਹੈ ਤੇ ਦਬ ਜਾਂਦੀ ਹੈ। ਜੇ ਆਪਾਂ ਅੱਧਾ ਗੱਟਾ ਵੀ ਪਾਣੀ ਤੋਂ ਪਹਿਲਾਂ ਆਪਾਂ ਯੂਰੀਆ ਖਾਦ ਕਣਕ ਨੂੰ ਦੇ ਦੇਵਾਂਗੇ ਤਾਂ ਜਿਹੜੀ ਆਪਣੀ ਕਣਕ ਹੈ ਬਿਲਕੁਲ ਵੀ ਪੀਲਾਪਨ ਨਹੀਂ ਦਿਖਾਊਗੀ, ਕਣਕ ਆਪਣੀ ਦਬੂਗੀ ਨਹੀਂ। ਇਸ ਕਰਕੇ ਪਹਿਲਾਂ ਯੂਰੀਆ ਖਾਦ ਪਾਉਣੀ ਬਹੁਤ ਜ਼ਰੂਰੀ ਹੈ। ਤੇ ਜਿਹੜੇ ਕਿਸਾਨ ਭਰਾ ਪਾਣੀ ਲਾ ਕੇ ਖੋਬੇ ਦੇ ਵਿੱਚ ਵੀ ਯੂਰੀਆ ਖਾਦ ਪਾਉਂਦੇ, ਉਹ ਵੀ ਸਹੀ ਨੇ, ਕਿਉਂਕਿ ਉਹ ਤਰੀਕਾ ਵੀ ਗਲਤ ਨਹੀਂ ਗਾ। ਆਪਾਂ ਉਸ ਤਰੀਕੇ ਨਾਲ ਵੀ ਯੂਰੀਆ ਖਾਦ ਆਪਾਂ ਪਾਣੀ ਲੱਗਣ ਤੋਂ ਬਾਅਦ 5-7 ਦਿਨ ਬਾਅਦ ਵੀ ਆਪਾਂ ਪਾ ਸਕਦੇ। ਪਰ ਜੇ ਪਹਿਲਾਂ ਖਾਦ ਪੈ ਜਾਵੇ ਅੱਧਾ ਗੱਟਾ ਵੀ, ਤਾਂ ਉਹਦਾ ਬੈਨੀਫਿਟ ਆਪਾਂ ਨੂੰ ਵੱਧ ਮਿਲਦਾ ਹੈ, ਕਣਕ ਦਾ ਆਪਣੀ ਪੀਲਾਪਨ ਨਹੀਂ ਦਿਖਾਉਂਦੀ ਪਾਣੀ ਵੱਧ ਲੱਗਣ ਦੇ ਨਾਲ ਵੀ। ਤੇ ਪਰ ਜਿਹੜਾ ਤਰੀਕਾ ਆਪਣਾ ਹੈਗਾ ਨਾ ਵੀ ਆਪਾਂ ਇੱਕ ਦਿਨ ਪਹਿਲਾਂ ਯੂਰੀਆ ਖਾਦ ਪਾਤੀ ਜਾਂ ਫਿਰ ਉਸੇ ਦਿਨ ਪਾਈ, ਉਹ ਤਰੀਕਾ ਸਭ ਤੋਂ ਗਲਤ ਹੈ।
ਜਿਹੜੇ ਵੀਰ ਭਰਾ ਉਸ ਤਰੀਕੇ ਨਾਲ ਯੂਰੀਆ ਖਾਦ ਪਾਉਂਦੇ ਨੇ ਨਾ, ਜਦੋਂ ਪਾਣੀ ਲੱਗਣ ਤੋਂ ਬਾਅਦ ਤੁਹਾਡੀ ਜੇ ਤੁਸੀਂ ਇੱਕ ਗੱਟਾ ਕਣਕ ਦੇ ਵਿੱਚ ਪਾਇਆ ਏ ਤਾਂ 10 ਤੋਂ 15 ਕਿੱਲੋ ਹੀ ਜਿਹੜਾ ਯੂਰੀਆ ਖਾਦ ਨੇ ਕੰਮ ਕਰਨਾ ਹੈ। ਤੁਸੀਂ ਆਪਣੇ ਖੇਤ ਦੇ ਵਿੱਚ ਵੀ ਤਜਰਬਾ ਦੇਖ ਲਿਓ। ਆਪਾਂ ਸੋਚ ਰਹੇ ਵੀ ਆਪਾਂ ਇੱਕ ਗੱਟਾ ਯੂਰੀਆ ਖਾਦ ਪਾਈ ਸੀ, ਪਰ ਉਹ ਜਦੋਂ ਆਪਾਂ ਇਸ ਤਰੀਕੇ ਨਾਲ ਪਾਉਂਦੇ ਆ ਜਾਂ ਉਸੇ ਦਿਨ ਜਾਂ ਇੱਕ ਦਿਨ ਪਹਿਲਾਂ, ਪਾਣੀ ਲੱਗਣ ਤੋਂ ਬਾਅਦ ਕਣਕ ਆਪਣੀ ਪੀਲਾਪਨ ਵੱਧ ਦਿਖਾਊਗੀ ਤੇ ਦਬ ਜਾਂਦੀ ਹੈ। ਉਹ ਦਬਣ ਦਾ ਕਾਰਨ ਇਹੀ ਹੁੰਦਾ ਵੀ ਉਹਦੇ ਵਿੱਚ ਆਪਾਂ ਨੂੰ ਜਿਹੜਾ 100% ਜਿਹੜਾ ਇੱਕ ਗੱਟੇ ਨੇ ਕੰਮ ਨਹੀਂ ਕੀਤਾ, ਉਹਦੇ ਵਿੱਚੋਂ ਸਿਰਫ 10-15% ਹੀ ਯੂਰੀਆ ਨੇ ਕੰਮ ਕੀਤਾ ਹੈ। ਅਸਲ ਦੇ ਵਿੱਚ ਜਿਹੜਾ ਯੂਰੀਆ ਹੈ ਖਾਦ ਆਪਾਂ ਨੂੰ ਪਾਣੀ ਤੋਂ ਪਹਿਲਾਂ ਤੁਸੀਂ 5 ਦਿਨ ਪਹਿਲਾਂ, 4 ਤੋਂ 5 ਦਿਨ ਪਹਿਲਾਂ ਖੇਤ ਦੇ ਵਿੱਚ ਪਾਉਣੀ ਜ਼ਰੂਰੀ ਹੈ, ਕਿਉਂਕਿ 4-5 ਦਿਨ ਆਪਾਂ ਖੇਤ ਦੇ ਵਿੱਚ ਪਹਿਲਾਂ ਆਪਾਂ ਪਾ ਦੇਵਾਂਗੇ ਪਾਣੀ ਲੱਗਣ ਤੋਂ ਪਹਿਲਾਂ। ਸ਼ਾਮ ਟਾਈਮ ਹੁਣ ਠੰਡ ਦੇ ਮੌਸਮ ਹੈ, ਤੇਲ ਬਹੁਤ ਪੈਂਦੀ ਹੈ, ਤੇਲ ਦੇ ਨਾਲ ਜਿਹੜੀ ਸਾਰੀ ਯੂਰੀਆ ਖਾਦ ਖੁਰ ਕੇ ਜਿਹੜੀ ਕਣਕ ਦੇ ਵਿੱਚ ਲੱਗ ਜੂਗੀ ਤੇ 4 ਤੋਂ 5 ਦਿਨ ਦਾ ਗੈਪ ਹੋਊਗਾ ਤੇ ਕਣਕ ਆਪਣੀ ਜਿਹੜੀ ਕਣਕ ਨੂੰ ਵਧੀਆ ਤਰੀਕੇ ਨਾਲ ਜਿਹੜੀ ਖਾਦ ਆਪਣੀ ਨੂੰ ਲੱਗ ਜਾਵੇਗੀ। ਤੇ ਜਿਹੜੀ ਆਪਾਂ ਉਸੇ ਦਿਨ ਜਾਂ ਇੱਕ ਦਿਨ ਪਹਿਲਾਂ ਖਾਦ ਆਪਾਂ ਪਾਉਂਦੇ ਆ, ਉਹਦੇ ਵਿੱਚ ਜਿਹੜੇ ਪ੍ਰੋਡਕਟ ਨੇ, ਹਾਰਮੋਨ ਨੇ ਯੂਰੀਏ ਦੇ ਵਿੱਚ, ਉਹ ਪਾਣੀ ਲੱਗਣ ਤੋਂ ਬਾਅਦ ਜਿਹੜਾ ਉੱਡ ਜਾਂਦੇ ਨੇ ਹਵਾ ਦੇ ਵਿੱਚ। ਇਸ ਕਰਕੇ 5-4 ਦਿਨ ਪਹਿਲਾਂ ਤੁਸੀਂ ਯੂਰੀਆ ਖਾਦ ਕਣਕ ਦੇ ਵਿੱਚ ਜ਼ਰੂਰ ਪਾਵੋ ਤੇ ਰਿਜ਼ਲਟ ਤੁਹਾਡੇ ਸਾਹਮਣੇ ਹੋਊਗਾ, ਕਣਕ ਤੁਹਾਡੀ ਦਬੇਗੀ ਨਹੀਂ ਤੇ ਪੂਰਾ ਯੂਰੀਆ ਕੰਮ ਕਰੇਗੀ। ਕਿਉਂਕਿ ਵਿੱਚ ਕਈ ਵਾਰ ਆਪਾਂ ਚਾਰ ਚਾਰ ਗੱਟੇ ਵੀ ਆਪਾਂ ਕਣਕ ਨੂੰ ਪਾ ਦਿੰਦੇ ਆ, ਪਰ ਕਣਕ ਫਿਰ ਵੀ ਆਪਣੀ ਦਬੀ ਰਹਿੰਦੀ। ਉਹ ਆਪਣਾ ਗਲਤ ਤਰੀਕਾ ਹੁੰਦਾ, ਕਿਉਂਕਿ ਚਾਰ ਗੱਟੇ ਆਪਾਂ ਪਾ ਵੀ ਦਿੱਤੇ, ਪੈਸੇ ਦੀ ਬਰਬਾਦੀ ਕੀਤੀ, ਉਹਦੇ ਵਿੱਚੋਂ ਕੰਮ ਸਿਰਫ ਦੋ ਨੇ ਕੀਤਾ। ਇਹ ਕਾਰਨ ਨੇ ਵੀ ਸਹੀ ਤਰੀਕੇ ਨਾਲ ਆਪਾਂ ਕਣਕ ਨੂੰ ਖਾਦ ਦਈਏ ਤੇ ਚੰਗਾ ਝਾੜ ਆਪਾਂ ਪ੍ਰਾਪਤ ਕਰ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ।